ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਦਾ ਦਿਨ ਸਾਡੇ ਲਈ ਇੱਕ ਬਹੁਤ ਵਡਭਾਗਾ ਦਿਨ ਆ, ਜਿੱਥੇ ਕਿ ਸਾਡੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੂੰ ਅੱਜ ਕੇਸਗੜ੍ਹ ਸਾਹਿਬ ਦੀ ਸੇਵਾ ਸੰਭਾਲੀ ਆ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗੁਰਮਤਿ ਵਿਚਾਰਾਂ ਕੀਤੀਆਂ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ, ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ, ਜਿੱਥੇ ਕਿ ਉਹਨਾਂ ਨੂੰ ਕੇਸਗੜ੍ਹ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੀ ਵੀ ਜ਼ਿੰਮੇਵਾਰੀ ਸੌਂਪੀ ਆ। ਸਾਨੂੰ ਮਾਣ ਆ ਕਿ ਉਹ ਕੌਮ ਦੀ ਅਗਵਾਈ ਇੱਕ ਵਧੀਆ ਸੂਝਵਾਨ ਤਰੀਕੇ ਨਾਲ ਕਰਨਗੇ ਅਤੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੀ ਹਾਂ। ਆਪ ਅਸੀਂ ਸਾਰੇ, ਸਾਰੀ ਕੌਮ ਰਲ ਮਿਲ ਕੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਅਤੇ ਆਪਣੀ ਕੌਮ ਨੂੰ ਅੱਗੇ ਲੈ ਕੇ ਜਾਈਏ। ਸਿੰਘ ਸਾਹਿਬ ਜੀ ਆਪਣੀਆਂ ਸੇਵਾਵਾਂ ਬਹੁਤ ਵਧੀਆ ਇਹ ਦੇਣਗੇ, ਜਿਹੜੇ ਇੱਕ ਧਾਰਮਿਕ ਰਹੁ ਰੀਤਾਂ ਰਿਵਾਜ਼ਾਂ ਨਾਲ ਚੱਲਦੇ ਆ। ਸਾਨੂੰ ਆਸ ਆ ਉਹਨਾਂ ਤੋਂ, ਅਸੀਂ ਆਸ ਕਰਦੇ ਹਾਂ ਕਿ ਇੱਕ ਬਹੁਤ ਵਧੀਆ ਤਰੀਕੇ ਨਾਲ ਧਰਮ ਦਾ ਧਰਮ ਦੇ ਖੇਤਰ ਵਿੱਚ ਧਰਮ ਦਾ ਪ੍ਰਚਾਰ ਕਰਨਗੇ, ਸੰਗਤਾਂ ਨੂੰ ਸਿੱਖੀ ਨਾਲ ਜੋੜਨਗੇ। ਆਓ ਅਸੀਂ ਰਲ ਮਿਲ ਕੇ ਹੰਭਲਾ ਮਾਰੀਏ ਅਤੇ ਉਹਨਾਂ ਦੇ ਨਾਲ ਅਸੀਂ ਵੀ ਸਹਿਯੋਗ ਕਰੀਏ ਕਿ ਜਿੱਥੇ ਸਾਡੇ ਬੱਚੇ ਪਤਿਤ ਹੋ ਰਹੇ ਆ, ਉਹਨਾਂ ਨੂੰ ਅਸੀਂ ਸਿੱਖੀ ਨਾਲ ਜੋੜੀਏ। ਅਸੀਂ ਸਿੰਘ ਸਾਹਿਬ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਕ ਉਹਨਾਂ ਨੇ ਜੋ ਅੱਜ ਵਿਚਾਰਾਂ ਕੀਤੀਆਂ, ਬਹੁਤ ਵਧੀਆ ਉਹਨਾਂ ਦੀਆਂ ਵਿਚਾਰਾਂ ਸੀਗੀਆਂ, ਬੜਾ ਮਨ ਨੂੰ ਸਕੂ ਸਕੂਨ ਮਿਲਿਆ ਅਤੇ ਉਹਨਾਂ ਨੇ ਸੰਗਤ ਨੂੰ ਜੋੜਨੇ ਲਈ, ਸਿੱਖੀ ਨਾਲ ਜੋੜਨੇ ਲਈ, ਉਹਨਾਂ ਪ੍ਰਚਾਰ ਕਰਨੇ ਲਈ ਲੋ ਸੰਗਤ ਨੂੰ ਅਪੀਲ ਕੀਤੀ ਆ ਕਿ ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਸਾਡੀ ਸ਼੍ਰੋਮਣੀ ਕਮੇਟੀ ਸੰਸਥਾ ਇੱਕ ਤੁਹਾਡੀ ਇਹ ਬਹੁਤ ਵੱਡੀ ਸੰਸਥਾ ਆ, ਜਿਹਦੇ ਕਾਰਜ ਖੇਤਰ ਦੇ ਵਿੱਚ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਜੋ ਹੋ ਰਿਹਾ ਵਾਹਿਗੁਰੂ ਅਕਾਲ ਪੁਰਖ ਦੀ ਮਰਜ਼ੀ ਨਾਲ ਹੀ ਹੋ ਰਿਹਾ। ਮੈਂ ਸਾਰੀ ਸੰਗਤ ਨੂੰ ਫਿਰ ਵਧਾਈਆਂ ਦਿੰਦੀ ਹਾਂ, ਸਿੰਘ ਸਾਹਿਬ ਜੀ ਨੂੰ ਵੀ ਵਧਾਈਆਂ ਦਿੰਦੀ ਹਾਂ ਕਿ ਉਹ ਬਹੁਤ ਵਧੀਆ ਉਪਰਾਲਾ ਕਰਨਗੇ ਸਿੱਖੀ ਨਾਲ ਜੋੜਨੇ ਲਈ। ਇੰਨੀਆਂ ਕੁ ਬੇਨਤੀਆਂ ਕਰਦੀ ਹੋਈ ਮੈਂ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਦਾ ਦਿਨ ਸਾਡੇ ਲਈ ਇੱਕ ਬਹੁਤ ਵਡਭਾਗਾ ਦਿਨ ਆ, ਜਿੱਥੇ ਕਿ ਸਾਡੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੂੰ ਅੱਜ ਕੇਸਗੜ੍ਹ ਸਾਹਿਬ ਦੀ ਸੇਵਾ ਸੰਭਾਲੀ ਆ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗੁਰਮਤਿ ਵਿਚਾਰਾਂ ਕੀਤੀਆਂ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ, ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ, ਜਿੱਥੇ ਕਿ ਉਹਨਾਂ ਨੂੰ ਕੇਸਗੜ੍ਹ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੀ ਵੀ ਜ਼ਿੰਮੇਵਾਰੀ ਸੌਂਪੀ ਆ। ਸਾਨੂੰ ਮਾਣ ਆ ਕਿ ਉਹ ਕੌਮ ਦੀ ਅਗਵਾਈ ਇੱਕ ਵਧੀਆ ਸੂਝਵਾਨ ਤਰੀਕੇ ਨਾਲ ਕਰਨਗੇ ਅਤੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੀ ਹਾਂ।
ਆਪ ਅਸੀਂ ਸਾਰੇ, ਸਾਰੀ ਕੌਮ ਰਲ ਮਿਲ ਕੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਅਤੇ ਆਪਣੀ ਕੌਮ ਨੂੰ ਅੱਗੇ ਲੈ ਕੇ ਜਾਈਏ। ਸਿੰਘ ਸਾਹਿਬ ਜੀ ਆਪਣੀਆਂ ਸੇਵਾਵਾਂ ਬਹੁਤ ਵਧੀਆ ਇਹ ਦੇਣਗੇ, ਜਿਹੜੇ ਇੱਕ ਧਾਰਮਿਕ ਰਹੁ ਰੀਤਾਂ ਰਿਵਾਜ਼ਾਂ ਨਾਲ ਚੱਲਦੇ ਆ। ਸਾਨੂੰ ਆਸ ਆ ਉਹਨਾਂ ਤੋਂ, ਅਸੀਂ ਆਸ ਕਰਦੇ ਹਾਂ ਕਿ ਇੱਕ ਬਹੁਤ ਵਧੀਆ ਤਰੀਕੇ ਨਾਲ ਧਰਮ ਦਾ ਧਰਮ ਦੇ ਖੇਤਰ ਵਿੱਚ ਧਰਮ ਦਾ ਪ੍ਰਚਾਰ ਕਰਨਗੇ, ਸੰਗਤਾਂ ਨੂੰ ਸਿੱਖੀ ਨਾਲ ਜੋੜਨਗੇ। ਆਓ ਅਸੀਂ ਰਲ ਮਿਲ ਕੇ ਹੰਭਲਾ ਮਾਰੀਏ ਅਤੇ ਉਹਨਾਂ ਦੇ ਨਾਲ ਅਸੀਂ ਵੀ ਸਹਿਯੋਗ ਕਰੀਏ ਕਿ ਜਿੱਥੇ ਸਾਡੇ ਬੱਚੇ ਪਤਿਤ ਹੋ ਰਹੇ ਆ, ਉਹਨਾਂ ਨੂੰ ਅਸੀਂ ਸਿੱਖੀ ਨਾਲ ਜੋੜੀਏ। ਅਸੀਂ ਸਿੰਘ ਸਾਹਿਬ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਕ ਉਹਨਾਂ ਨੇ ਜੋ ਅੱਜ ਵਿਚਾਰਾਂ ਕੀਤੀਆਂ, ਬਹੁਤ ਵਧੀਆ ਉਹਨਾਂ ਦੀਆਂ ਵਿਚਾਰਾਂ ਸੀਗੀਆਂ, ਬੜਾ ਮਨ ਨੂੰ ਸਕੂ ਸਕੂਨ ਮਿਲਿਆ ਅਤੇ ਉਹਨਾਂ ਨੇ ਸੰਗਤ ਨੂੰ ਜੋੜਨੇ ਲਈ, ਸਿੱਖੀ ਨਾਲ ਜੋੜਨੇ ਲਈ, ਉਹਨਾਂ ਪ੍ਰਚਾਰ ਕਰਨੇ ਲਈ ਲੋ ਸੰਗਤ ਨੂੰ ਅਪੀਲ ਕੀਤੀ ਆ ਕਿ ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਸਾਡੀ ਸ਼੍ਰੋਮਣੀ ਕਮੇਟੀ ਸੰਸਥਾ ਇੱਕ ਤੁਹਾਡੀ ਇਹ ਬਹੁਤ ਵੱਡੀ ਸੰਸਥਾ ਆ, ਜਿਹਦੇ ਕਾਰਜ ਖੇਤਰ ਦੇ ਵਿੱਚ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਜੋ ਹੋ ਰਿਹਾ ਵਾਹਿਗੁਰੂ ਅਕਾਲ ਪੁਰਖ ਦੀ ਮਰਜ਼ੀ ਨਾਲ ਹੀ ਹੋ ਰਿਹਾ। ਮੈਂ ਸਾਰੀ ਸੰਗਤ ਨੂੰ ਫਿਰ ਵਧਾਈਆਂ ਦਿੰਦੀ ਹਾਂ, ਸਿੰਘ ਸਾਹਿਬ ਜੀ ਨੂੰ ਵੀ ਵਧਾਈਆਂ ਦਿੰਦੀ ਹਾਂ ਕਿ ਉਹ ਬਹੁਤ ਵਧੀਆ ਉਪਰਾਲਾ ਕਰਨਗੇ ਸਿੱਖੀ ਨਾਲ ਜੋੜਨੇ ਲਈ। ਇੰਨੀਆਂ ਕੁ ਬੇਨਤੀਆਂ ਕਰਦੀ ਹੋਈ ਮੈਂ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।